ਤੁਸੀਂ ਕਦੇ ਨੋਟ ਕਰ ਲਿਓ, ਘਰ ਵਿੱਚ ਜੇ ਪੰਜ ਮੈਂਬਰ ਹੈ, ਪੰਜਾਂ ਕੋਲੇ ਮੈਂਬਰ ਹੈ। ਧੀ ਕੋਲੇ ਵੀ ਮੋਬਾਈਲ ਹੈ, ਪੁੱਤਰ ਕੋਲੇ ਵੀ ਮੋਬਾਈਲ ਹੈ, ਬਾਪੂ ਕੋਲੇ ਵੀ ਮੋਬਾਈਲ ਹੈ, ਮਾਂ ਕੋਲੇ ਵੀ ਮੋਬਾਈਲ ਹੈ, ਪਤੀ ਕੋਲੇ ਵੀ ਮੋਬਾਈਲ ਹੈ, ਪਤਨੀ ਕੋਲੇ ਵੀ ਮੋਬਾਈਲ ਹੈ, ਬੱਚਿਆਂ ਕੋਲੇ ਵੀ ਮੋਬਾਈਲ ਹੈ, ਧੀ ਕੋਲੇ ਵੀ ਮੋਬਾਈਲ ਹੈ, ਜਵਾਈ ਕੋਲੇ ਵੀ ਮੋਬਾਈਲ ਹੈ, ਦਾਦੇ ਕੋਲੇ ਵੀ ਮੋਬਾਈਲ ਹੈ, ਦਾਦੀ ਕੋਲੇ ਮੋਬਾਈਲ ਹੈ। ਪਰ ਮੈਨੂੰ ਖਿਮਾ ਦੇ ਦਿਓ, ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਕਿ ਸਾਨੂੰ ਘਰਾਂ 'ਚ ਮੋਬਾਈਲ ਨਹੀਂ ਰੱਖਣੇ ਚਾਹੀਦੇਗੇ। ਇਹਦੀ ਵਰਤੋਂ ਵੀ ਹੋਣੀ ਚਾਹੀਦੀ ਹੈ, ਪਰ ਦੁਰਵਰਤੋਂ ਨਹੀਂ ਹੋਣੀ ਚਾਹੀਦੀਗੀ। ਬੜੇ ਲੋਕ ਇਹਦੀ ਚੰਗੀ ਵਰਤੋਂ ਵੀ ਕਰਦੇ, ਬੜੇ ਲੋਕ ਇਹਦੀ ਮੰਦੀ ਵਰਤੋਂ ਵੀ ਕਰਦੇ ਆ। ਗੂਗਲ ਤੋਂ ਸਰਚ ਮਾਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਰਥ ਵੀ ਤੁਹਾਨੂੰ ਸਾਂਝੇ ਆ ਜਾਣਗੇ। YouTube ਤੋਂ ਸਰਚ ਮਾਰ ਕੇ ਦੇਖੋ, ਤੁਹਾਨੂੰ ਇਹ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਵੀ ਪ੍ਰਾਪਤ ਹੋਏਗੀ। ਮਾਫੀ ਚਾਹੁੰਦਾ, ਗੱਲ ਕਹਿਣ ਕਹਿਣਾ ਨਹੀਂ ਚਾਹੁੰਦਾ। ਲੋਕ ਗਲਤ ਵੀ ਵੇਖਦੇ, ਲੋਕ ਚੰਗਾ ਵੀ ਵੇਖਦੇ ਆ, ਚੰਗੇ ਪ੍ਰਚਾਰਕਾਂ ਨੂੰ ਵੀ ਸੁਣਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰ ਵੀ ਸੁਣਦੇ ਆ। ਹੱਥ ਜੋੜ ਕੇ ਬੇਨਤੀ ਕਰਾਂਗਾ, ਜਿੱਥੇ ਘਰਾਂ ਵਿੱਚ ਤੁਸੀਂ ਦੋ ਦੋ, ਚਾਰ ਚਾਰ, ਪੰਜ ਪੰਜ, ਦਸ ਦਸ ਮੋਬਾਈਲ ਰੱਖੇ ਐ, ਆਪਣੇ ਘਰਾਂ ਵਿੱਚ ਇੱਕ ਲਾਇਬ੍ਰੇਰੀ ਬਣਾ ਲਓ। ਯਾਦ ਰੱਖੋ, ਉਸ ਲਾਇਬ੍ਰੇਰੀ ਵਿੱਚ ਭਾਈ ਤਾਰੂ ਸਿੰਘ ਦੀ ਕੋਈ ਕਿਤਾਬ ਰੱਖੋ ਸੱਜਣਾ, ਉਸ ਲਾਇਬ੍ਰੇਰੀ ਵਿੱਚ ਕਦੇ ਭਾਈ ਮਤੀ ਦਾਸ ਦੀ ਕਿਤਾਬ ਰੱਖ, ਉਸ ਲਾਇਬ੍ਰੇਰੀ ਵਿੱਚ ਕਦੇ ਗੁਰੂ ਨਾਨਕ ਸਾਹਿਬ ਦੀ ਕਿਤਾਬ ਰੱਖ। ਜੇ ਰੱਖਣੀ ਹੈ ਤੇ ਉਸ ਲਾਇਬ੍ਰੇਰੀ ਦੇ ਵਿੱਚ ਘਰ ਵਿੱਚ ਕਦੇ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਇਤਿਹਾਸ ਰੱਖ। ਜੇ ਰੱਖਣ ਲੱਗਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਕੋਈ ਪੁਸਤਕ ਰੱਖ। ਜੇ ਰੱਖਣ ਲੱਗਿਆ ਵਾ, ਗੁਰੂ ਰਾਮਦਾਸ ਮਹਾਰਾਜ ਦਾ ਇਤਿਹਾਸ ਰੱਖ। ਜੇ ਰੱਖਣ ਲੱਗਿਆ ਵਾ ਤੇ ਪ੍ਰੋਫੈਸਰ ਸਾਹਿਬ ਸਿੰਘ ਦਾ ਦਾਸ ਭਾਗਾਂ ਵਿੱਚ ਲਿਖਿਆ ਹੋਇਆ ਸਟੀਕ, ਜਿਹਨੂੰ ਵਿਦਵਾਨ ਦਰਪਣ ਕਹਿ ਕੇ ਵੀ ਬੋਲਦੇ ਆ, ਉਹ ਰੱਖ, ਤਾਂ ਕਿ ਕੱਲ ਨੂੰ ਕੋਈ ਤੇਰੇ ਘਰ 'ਚ ਤੈਨੂੰ ਮਿਲਣ ਆਵੇ ਤੇ ਤੇਰੇ ਇਸ ਘਰ ਦੇ ਸਾਹਮਣੇ ਪਈ ਹੋਈ ਲਾਇਬ੍ਰੇਰੀ ਵਿੱਚੋਂ ਬੰਦਾ ਜਾਣ ਤੋਂ ਪਹਿਲਾਂ ਤੇ ਜਾਣ ਲੱਗਿਆਂ ਤੇਰੀ ਲਾਇਬ੍ਰੇਰੀ ਦੇ ਦਰਸ਼ਨ ਕਰਕੇ ਜਾਵੇ। ਹੋ ਸਕਦਾ ਉਹ ਤਾਰੂ ਸਿੰਘ ਦਾ ਇਤਿਹਾਸ ਪੜ੍ਹ ਜਾਵੇ, ਹੋ ਸਕਦਾ ਕਦੇ ਮਤੀ ਦਾਸ ਦਾ ਇਤਿਹਾਸ ਪੜ੍ਹ ਜਾਵੇ, ਹੋ ਸਕਦਾ ਕਦੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਪਜੀ ਸਾਹਿਬ ਦਾ ਸਟੀਕ ਪੜ੍ਹ ਕੇ ਜਾਵੇ। ਯਾਦ ਰੱਖੀ, ਪੜ੍ਹਿਆ ਹੋਇਆ ਸਟੀਕ ਇੱਕ ਨਾ ਇੱਕ ਦਿਨ ਨੂੰ ਧਰਮ ਦਾ ਪਾਂਧੀ ਬਣਾ ਦੇਗਾ। ਆਖੋ ਸਤਨਾਮ ਸ਼੍ਰੀ। ਅਸੀਂ ਇਸ ਚੀਜ਼ ਤੇ ਖਰਚ ਨਹੀਂ ਕਰਨਾ, ਮਾਫੀ ਚਾਹੁੰਦਾ। ਮੈਂ ਫਿਰ ਬੇਨਤੀ ਕਰਾਂਗਾ, ਮੈਂ ਨਹੀਂ ਤੁਹਾਨੂੰ ਕਹਿੰਦਾ ਕਿ ਤੁਸੀਂ ਮੋਬਾਈਲ ਨਾ ਰੱਖੋ। ਇੱਕ ਦੀ ਥਾਂ ਦੋ ਦੋ ਰੱਖੋ, ਦੋ ਦੀ ਥਾਂ ਤਿੰਨ ਰੱਖੋ, ਤਿੰਨ ਦੀ ਥਾਂ ਚਾਰ ਚਾਰ ਰੱਖੋ। ਮੈਂ ਨਹੀਂ ਕਹਿੰਦਾ ਤੁਸੀਂ ਪੱਚੀ ਹਜ਼ਾਰ ਰੱਖੋ, ਤੁਸੀਂ ਸੱਠ ਹਜ਼ਾਰ ਦਾ ਲਿਆਓ, ਤੁਸੀਂ ਚਾਲੀ ਹਜ਼ਾਰ ਵਾਲਾ ਲਿਆਓ, ਲੱਖ ਵਾਲਾ ਲਿਆਓ, ਡੇਢ ਲੱਖ ਵਾਲਾ ਲਿਆਓ, ਪਰ ਘਰ ਦੇ ਵਿੱਚ ਸੱਜਣਾ ਇੱਕ ਲਾਇਬ੍ਰੇਰੀ ਬਣਾ ਕੇ ਵੇਖ, ਤਾਂ ਕਿ ਤੈਨੂੰ ਉਸ ਲਾਈਵ ਅੱਜ ਗੁੱਸਾ ਨਾ ਕਰਿਓ, ਅਸੀਂ ਘਰਾਂ ਵਿੱਚ ਬੜੇ ਮਹਿੰਗੇ ਮਹਿੰਗੇ ਜਿਹੜੇ ਆ ਪੈਸੇ ਲਾ ਰਹੇ ਆ। ਅਸੀਂ ਕਹਿੰਦੇ ਜੀ ਮੈਂ ਬੈੱਡ ਬੜਾ ਮਹਿੰਗਾ ਬਣਾ ਲਿਆ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਮੈਂ ਇਸ ਕਮਰੇ ਨੂੰ ਬੜਾ ਮਹਿੰਗਾ ਕਰਕੇ ਸ਼ਿੰਗਾਰੇ, ਬਹੁਤ ਚੰਗੀ ਗੱਲ ਹੈ। ਪਰ ਇੱਕ ਨੁੱਕਰ ਦੇ ਵਿੱਚ ਕੋਈ ਬਹੁਤੀ ਨਹੀਂ ਤੇ ਪੰਜ ਪੰਜ ਕੁ ਹਜ਼ਾਰ ਦੀ ਅਲਮਾਰੀ ਤਿਆਰ ਕਰ ਲੈ। ਪੰਜ ਹਜ਼ਾਰ ਦੀ ਅਲਮਾਰੀ ਦੇ ਵਿੱਚ ਤੈਨੂੰ ਕੋਈ ਨਾ ਕੋਈ ਕਿਤਾਬ ਖਰੀਦਣੀ ਮਿਲਦੀ ਹੈ ਜਿੱਥੇ ਵੀ ਜਾਣਾ ਹੈ। ਹੁਣ ਤਾਂ ਕੰਮ ਹੀ ਬੜਾ ਸੌਖਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈਟਰ ਪੈਡ ਤੇ ਲਿਖ ਕੇ ਦਿਓ ਕਿ ਮੈਨੂੰ ਇਹ ਕਿਤਾਬਾਂ ਦੀ ਲੋੜ ਹੈ, ਤੁਹਾਡੇ ਘਰ ਤੱਕ ਪਹੁੰਚਣਗੀਆਂ। ਅੱਜ ਰਸਾਲੇ ਘਰ ਤੱਕ ਪਹੁੰਚਣਗੇ। ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ ਚੀਜ਼ਾਂ ਵੀ ਆਪਣੇ ਘਰ ਵਿੱਚ ਅਪਣਾਓ। ਮੇਰਾ ਦਿਲ ਕਰਦਾ ਸੀ ਕਿ ਤੁਹਾਡੇ ਨਾਲ ਗੱਲ ਸਾਂਝ ਕਰਨ ਲੱਗਿਆ ਵਾਂ, ਸਾਂਝੀ ਪਾ ਦੇਵਾਂ, ਤਾਂ ਇਹ ਬੇਨਤੀ ਤੁਹਾਡੇ ਚਰਨਾਂ 'ਚ ਰੱਖੀ ਹੈ। ਖੈਰ, ਗੱਲ ਬੜੀ ਅੱਗੇ ਲੰਘ ਗਈ, ਜਿਹੜੀ ਗੱਲ ਸਾਂਝੀ ਕਰਨ ਲੱਗਿਆ ਬਰੀਕੀ ਨਾਲ ਸੁਣ ਲਿਓ। ਮਹਾਰਾਜ ਜੀ, ਅੱਜ ਦੇ ਪਾਵਨ।